ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਡਿੱਗੀ ਸਮਰਸੀਬਲ ਮੋਟਰ ਕੱਢਣ ਲਈ ਚੱਲੇ ਆਂ ਤੇ ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਆਪਾਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਹਾਂ ਜੀ, ਵੀ ਤਾਂ ਜੋ ਜਿਹੜੀ ਕੋਈ ਅੱਜ ਮੋਟਰ ਟੁੱਟ ਕੇ ਡਿੱਗਦੀ ਆ, ਵੀ ਗਾਂਹ ਹੋਰ ਕਿਸੇ ਦੀ ਮੋਟਰ ਦਾ ਉਸ ਵਿਸ਼ੇ ਤੇ ਨੁਕਸਾਨ ਨਾ ਹੋਵੇ। ਆਪਾਂ ਜੀ ਪਿੰਡ ਕੁਤਬਾ ਅਰਾਈਆਂਵਾਲਾ, ਜੋ ਕਿ ਲਾਡੋਵਾਲ ਦੇ ਨੇੜੇ ਕਾਦੀਆਂ ਰੋਡ ਤੇ ਪਿੰਡ ਆ ਜੀ ਸਥਿਤ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਜੀ। ਤੇ ਚਲੋ ਆਪਾਂ ਬਾਈ ਜੀ ਉਹਨਾਂ ਦੇ ਪਿੰਡ ਵਿੱਚ ਪਹੁੰਚ ਗਏ। ਬਾਈ ਜੀ ਉਹਨਾਂ ਨੇ ਮੂਹਰੇ ਆਪਣੀ ਸਕੂਟਰੀ ਲਾ ਲਈ, ਨਾਲ ਆਪਾਂ ਨੂੰ ਖੇਤ ਲੈ ਕੇ ਚੱਲੇ ਆ ਜੀ। ਖੇਤ ਆਪਾਂ ਪਹੁੰਚ ਚੁੱਕੇ ਹਾਂ ਜੀ। ਖੇਤ ਰਸਤਾ ਨਹੀਂ ਮੋਟਰ ਤੇ ਜਾਂਦਾ, 1.5 ਕਿੱਲਾ, 1.5 ਕਿੱਲੇ ਦੇ ਤਕਰੀਬਨ ਨੇੜੇ ਮਸ਼ੀਨ ਚੱਕ ਕੇ ਲੈ ਕੇ ਜਾਣੀ ਪਈ। ਉਹ ਬਾਈ ਜੀ ਉਹਨਾਂ ਦੇ ਬੰਦੇ ਪਹੁੰਚ ਗਏ ਸੀ ਤੇ ਆਪਾਂ ਮਸ਼ੀਨ ਉਹੋ ਜਿਹੀ ਲੈ ਜਾਣੀ ਪਈ ਵੀ ਚੱਕ ਕੇ ਸਿੱਧੀ ਬੋਰ ਤੇ ਲੱਗ ਜੇ। ਮੋਟਰ ਬੋਰ 9 ਇੰਚੀ ਹੈ ਜੀ, 130 ਫੁੱਟ ਡੂੰਘਾ, ਪਾਣੀ ਦਾ ਲੈਵਲ ਇੱਥੇ 35 ਕੁ ਫੁੱਟ ਆ ਜੀ। 7.5 ਹਾਰਸ ਪਾਵਰ ਦੀ ਮੋਟਰ ਪਾਈ ਸੀ, ਜੋ ਕਿ ਮੋਟਰ ਮੱਚਣ ਦੀ ਵਜ੍ਹਾ ਕਰਕੇ ਪਲਾਸਟਿਕ ਦਾ ਪੈਪ ਵਿੱਚੋਂ ਖਿੱਚਿਆ ਗਿਆ। ਉਹਦੇ ਬਾਰੇ ਵੀ ਆਪਾਂ ਸਾਰਾ ਵੀਡੀਓ ਦੇ ਵਿੱਚ ਆਪਣੀਆਂ ਦੱਸਿਆ ਹੋਇਆ ਵੀ ਆਹ ਚੀਜ਼ ਲਗਾਓ ਤਾਂ ਜੋ ਆਪਣਾ ਇਹ ਨੁਕਸਾਨ ਨਾ ਹੋਵੇ। ਤੇ ਬਾਕੀ ਜਿਹੜੇ ਆਪਣਾ ਜਿਹੜੀ ਵੀ ਮੋਟਰ ਨੂੰ ਆਪਾਂ ਪਲਾਸਟਿਕ ਦੀ ਡਿਲੀਵਰੀ ਪਾਉਂਦੇ ਹਾਂ ਜੀ, ਉਹਦੇ 'ਚ ਕੇਬਲ ਦੇ ਵਿੱਚ ਜੋੜ ਨਾ ਲਾਇਆ ਕਰੋ ਤੇ ਸਟਾਰਟਰ ਚੰਗਾ ਲੱਗਾ ਹੋਵੇ, ਤਾਂ ਜੋ ਦੋ ਫੇਸਾਂ ਤੇ ਚੱਲ ਕੇ ਜਿਹੜਾ ਗਰਮ ਹੋਣ ਵਾਲਾ ਚੱਕਰ ਜ਼ਿਆਦਾ ਪੈਂਦਾ ਵਾ ਵੀ ਇਹ ਨਾ ਪਵੇ। ਤੇ ਇਸੇ ਤਰ੍ਹਾਂ ਹੀ ਮੋਟਰ ਆਪਾਂ ਜਾਣੀ ਆਹ ਡਿੱਗੀ ਹੋਈ ਕੱਢ ਰਹੇ ਹਾਂ ਜੀ ਬੋਰ ਚੋਂ, ਜੋ ਕਿ ਸਟਾਰਟਰ ਦੀ ਵਜ੍ਹਾ ਨਾਲ ਕੋਈ ਪ੍ਰੋਬਲਮ ਪੈ ਕੇ ਦੋ ਫੇਸਾਂ ਤੇ ਮੋਟਰ ਚੱਲ ਗਈ ਤੇ ਪਲਾਸਟਿਕ ਦਾ ਪੈਪ ਗਰਮ ਹੋ ਕੇ ਪੱਖੇ ਦੇ ਵਿੱਚੋਂ ਨਿਕਲ ਗਿਆ। ਤੇ 60 ਫੁੱਟ ਤੇ ਸਿਰਫ ਇੱਥੇ ਮੋਟਰਾਂ ਚੱਲਦੀਆਂ ਵਾ। ਤੇ ਮੋਟਰ ਆਪਾਂ ਡਿੱਗੀ ਬੋਰ ਚੋਂ ਬਾਹਰ ਕੱਢ ਲਈ ਹੈ ਜੀ। ਹੁਣ ਬੋਰ ਚੋਂ ਬਾਹਰ ਕੱਢਾਂਗੇ। ਜਿੰਨੇ ਵੀ ਵੀਰ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਜੀ, ਧੰਨਵਾਦ ਆਪਾਂ ਸਾਰਿਆਂ ਦਾ ਕਰਦੇ ਹਾਂ ਜੀ, ਜੋ ਆਪਾਂ ਨੂੰ ਐਪਰੀਸ਼ੀਏਟ ਕਰਦੇ ਆ। ਜੇਕਰ ਆਪਣੇ ਵੱਲੋਂ ਦਿੱਤੀ ਜਾਣਕਾਰੀ ਚੰਗੀ ਲੱਗਦੀ ਹੁੰਦੀ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਬਾਕੀ ਇਸੇ ਤਰ੍ਹਾਂ ਹੀ ਆਪਣਾ YouTube ਤੇ ਚੈਨਲ ਆ ਜੀ, ਉਹ ਵੀ ਆਪਣਾ ID ਦੇ ਵਿੱਚ ਦੱਸਿਆ ਹੁੰਦਾ ਜੀ, Facebook ਤੇ, Instagram ਤੇ। ਕਿਸੇ ਵੀਰ ਦੀ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਵੇ, ਫਸ ਜਾਵੇ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।